ਸੱਸ ਸਹੁਰਾ ਤੇ ਪਤੀ ਘਰ ਤੋਂ ਬਾਹਰ ਗਏ ਤੇ ਘਰ ਦੇ ਵਿੱਚ ਇਕੱਲੀ ਰਹਿੰਦੀ ਇਸ ਵਿਆਹੁਤਾ ਔਰਤ ਦੀ ਜਾਨ ਚਲੀ ਗਈ। ਇਹ ਸਾਰਾ ਮਾਮਲਾ ਬੇਹੱਦ ਹੀ ਸ਼ੱਕੀ ਜਾਪ ਰਿਹਾ ਹੈ, ਜਿਸ ਤੋਂ ਬਾਅਦ ਕੁਝ ਹੋਰ ਗੱਲਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ ਅਤੇ ਕਿੰਜ ਸਭ ਤੋਂ ਪਹਿਲਾਂ ਘਰ ਦੇ ਵਿੱਚ ਕੰਮ ਕਰਨ ਵਾਲੀ ਔਰਤ ਨੇ ਹੀ ਇਸ ਕੁੜੀ ਦੀ ਮ੍ਰਿਤਕ ਦੇਹ ਦੇਖੀ। ਅੰਮ੍ਰਿਤਸਰ ਦੇ ਪੋਸ਼ ਇਲਾਕੇ ਜੁਝਾਰ ਸਿੰਘ ਅਵੈਨਿਊ ਦਾ ਇਹ ਮਾਮਲਾ, ਜਿੱਥੇ ਦਿਨ ਦਿਹਾੜੇ ਕੁੜੀ ਦੀ ਜਾਨ ਲੈਣ ਦੀ ਖਬਰ ਸਾਹਮਣੇ ਆਈ। ਪਤਾ ਲੱਗਿਆ ਕਿ ਉਹ ਘਰ ਦੇ ਵਿੱਚ ਉਸ ਸਮੇਂ ਇਕੱਲੀ ਸੀ। ਇਸ ਪੂਰੀ ਘਟਨਾ ਦਾ ਪਤਾ ਨੌਕਰਾਣੀ ਨੂੰ ਲੱਗਿਆ। ਉਸਨੇ ਜਾ ਕੇ ਅੱਗੇ ਉਸਦੇ ਪਤੀ ਨੂੰ ਫੋਨ ਕੀਤਾ ਇਸ ਔਰਤ ਦੇ ਅਤੇ ਫਿਰ ਇੱਕ ਇੱਕ ਕਰਕੇ ਪਰਿਵਾਰ ਦੇ ਹੋਰ ਮੈਂਬਰਾਂ ਨੂੰ ਇਸ ਬਾਰੇ ਪਤਾ ਲੱਗਿਆ। ਮੌਕੇ ਤੇ ਭੈਣ ਅਤੇ ਜੀਜਾ ਪਹੁੰਚੇ, ਜਿਨ੍ਹਾਂ ਦੇ ਵੱਲੋਂ ਇਸ ਨੂੰ ਹਸਪਤਾਲ ਲਿਜਾਇਆ ਗਿਆ, ਪਰ ਕੁੜੀ ਉਸ ਸਮੇਂ ਤੱਕ ਦਮ ਤੋੜ ਚੁੱਕੀ ਸੀ। ਅੰਮ੍ਰਿਤਸਰ ਦੇ ਏਅਰਪੋਰਟ ਰੋਡ ਤੇ ਸਥਿਤ ਜੁਝਾਰ ਸਿੰਘ ਅਵੈਨਿਊ ਦਾ ਇਹ ਮਾਮਲਾ, ਜਿੱਥੇ ਕੋਠੀ ਦੇ ਅੰਦਰ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਖਤਮ ਕਰਨ ਤੋਂ ਬਾਅਦ ਇਸ ਔਰਤ ਦੀ ਜਾਨ ਲਈ ਗਈ, ਜਿਸ ਦੀ ਉਮਰ 30 ਸਾਲ, ਨਾਮ ਸ਼ੈਲੀ ਅਰੋੜਾ ਦੱਸਿਆ ਜਾ ਰਿਹਾ ਹੈ। ਉਹ ਘਰ ਦੇ ਵਿੱਚ ਉਸ ਸਮੇਂ ਇਕੱਲੀ ਸੀ। ਉਸ ਦੇ ਸੱਸ ਸਹੁਰਾ ਸ਼ਹਿਰ ਤੋਂ ਬਾਹਰ ਨੇ, ਪਤੀ ਡਿਊਟੀ ਤੇ ਗਿਆ ਸੀ ਅਤੇ ਬੇਟੀ ਸਕੂਲ ਗਈ ਹੋਈ ਸੀ। ਇਸ ਘਟਨਾ ਦੀ ਸੂਚਨਾ ਮਿਲਦੇ ਹੀ ਏਸੀਪੀ ਸਰਵਨਜੀਤ ਸਿੰਘ, ਥਾਣਾ ਛਾਪਨੀ ਪ੍ਰਭਾਰੀ ਅਮਨਜੋਤ ਕੌਰ, ਸੀਆਈਏ ਸਟਾਫ ਅਮਨਦੀਪ ਸਿੰਘ ਰੰਧਾਵਾ ਮੌਕੇ ਤੇ ਪਹੁੰਚੇ ਅਤੇ ਘਟਨਾ ਦਾ ਜਾਇਜ਼ਾ ਲਿਆ ਗਿਆ। ਜਾਂਚ ਪੜਤਾਲ ਦੇ ਵਿੱਚ ਕੁਝ ਗੱਲਾਂ ਸਾਹਮਣੇ ਆਈਆਂ ਨੇ। ਪੁਲਿਸ ਦੇ ਵੱਲੋਂ ਛੇਤੀ ਹੀ ਉਹਨਾਂ ਦਾ ਖੁਲਾਸਾ ਕੀਤਾ ਜਾਣਾ ਹੈ ਤੇ ਨਾਲ ਹੀ ਸੀਸੀਟੀਵੀ ਕੈਮਰਿਆਂ ਦੀ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਜਦ ਉਸ ਦੀ ਜਾਨ ਲਈ ਗਈ ਤਾਂ ਉਸ ਸਮੇਂ ਉਹ ਘਰ ਦੇ ਵਿੱਚ ਇਕੱਲੀ ਸੀ, ਪਰ ਸਾਡੀ ਨਾ ਤਾਂ ਕਿਸੇ ਨਾਲ ਕੋਈ ਪੁਰਾਣੀ ਦੁਸ਼ਮਣੀ ਹੈ ਤੇ ਨਾ ਹੀ ਕੋਈ ਰੰਜਿਸ਼ ਹੈ। ਤਾਂ ਆਖਿਰਕਾਰ ਇਸ ਦੇ ਪਿੱਛੇ ਦਾ ਕਾਰਨ ਕੀ ਹੈ, ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਪਤਾ ਲਗਾਇਆ ਜਾਣਾ ਹੈ। ਕੰਮ ਵਾਲੀ ਦੇ ਵੱਲੋਂ ਖੂਨ ਦੇ ਨਾਲ ਲਥਪਥ ਇਸ ਔਰਤ ਦੀ ਮ੍ਰਿਤਕ ਦੇਹ ਦੇਖਣ ਤੋਂ ਬਾਅਦ ਸ਼ੈਲੀ ਦੇ ਪਤੀ ਨੂੰ ਫੋਨ ਕੀਤਾ ਗਿਆ ਸੀ ਅਤੇ ਉਸ ਮਗਰੋਂ ਹੀ ਹਰੇਕ ਨੂੰ ਇਸ ਦੀ ਜਾਣਕਾਰੀ ਮਿਲੀ। ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ 11 ਵਜੇ ਦੇ ਕਰੀਬ ਉਹਨਾਂ ਨੂੰ ਇਸ ਸੰਬੰਧੀ ਸੂਚਨਾ ਮਿਲੀ ਕਿ ਘਰ ਦੇ ਅੰਦਰ ਇਸ ਤਰ੍ਹਾਂ ਦੇ ਨਾਲ ਔਰਤ ਦੀ ਮ੍ਰਿਤਕ ਦੇਹ ਹੈ, ਜਿਸ ਤੋਂ ਬਾਅਦ ਉਹਨਾਂ ਨੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ।
ਆਪਣਾ ਨਾਮ?
ਵਰੁਣ, ਵਰੁਣ ਹੈ ਜੀ ਮੇਰਾ ਨਾਮ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਜੁਝਾਰ ਸਿੰਘ ਐਵਨਿਊ ਦਾ ਰਹਿਣ ਵਾਲਾ ਜੀ।
ਭਾਜੀ, ਕੀ ਇਨਸੀਡੈਂਟ ਹੋਇਆ ਜਿਹੜਾ, ਤੁਸੀਂ ਦੱਸੋ।
ਇਨਸੀਡੈਂਟ ਭਾਜੀ ਇਦਾਂ ਹੈਗਾ ਕਿ ਜਿਹੜੀ ਲੜਕੀ ਹੈ ਉਹ ਮੇਰੀ ਸਿਸਟਰ ਇਨ ਲਾ ਲੱਗਦੀ ਹੈ, ਮੇਰੀ ਵਾਈਫ ਦੀ ਰੀਅਲ ਸਿਸਟਰ ਹੈਗੀ ਹੈ, ਠੀਕ ਹੈ ਜੀ। 10:30, 10:45 ਮੈਨੂੰ ਫੋਨ ਆਇਆ ਕਿ ਜਲਦੀ ਪਹੁੰਚੋ ਘਰ ਉੱਤੇ, ਕਿ ਜਿਹੜੀ ਸਿਸਟਰ ਇਨ ਜਿਹੜੀ ਹੈਗੀ ਹੈ ਸ਼ੈਲੀ ਡਿੱਗੀ ਪਈ ਹੋਈ ਹੈ ਤੇ ਐਕਟਿਵਾ ਵੀ ਨਹੀਂ ਹੈਗਾ ਘਰ ਤੇ ਉਹਨੂੰ ਸੱਟਾਂ ਲੱਗੀਆਂ। ਮੈਂ ਉੱਥੋਂ ਦੀ ਲੈ ਕੇ ਦਵਾ ਦਵਾ ਆਪਾਂ ਨਿਕਲਿਆ ਤੇ ਆ ਕੇ ਵੇਖਿਆ ਜੀ, ਉਹਦੇ ਜਦੋਂ ਬੋਡੀ ਵੇਖੀ ਹੈ, ਛੁਰੇ ਵੱਜੇ ਆ ਤੇ ਮਤਲਬ ਸਾਰਾ ਕੱਟ ਪਏ ਆ ਤੇ ਉਹ ਪੂਰੀ ਹੋ ਗਈ ਹੈ ਜੀ।
ਘਰੇ ਕੋਈ ਜਿਹੜੇ ਛੁਰਾ ਜਿਹੜਾ ਮਾਰਿਆ ਗਿਆ, ਉਹ ਘਰ ਦੇ ਵਿੱਚ ਹੀ ਕਿ ਜਾਂ ਜਿੰਨੇ ਮਾਰੇ?
ਸਰ, ਇਹਦੇ ਬਾਰੇ ਸਾਨੂੰ ਹਜੇ ਪਤਾ ਨਹੀਂ। ਉੱਥੇ ਆਪਾਂ ਉਹ ਜਿਹੜੀ ਉੱਥੇ ਖੂਨ ਨਾਲ ਲਤਬਤ ਸੀਗੀ।
ਲਹੂ ਲੁਹਾਨ ਹੋਏ।
ਹਾਂ, ਤੇ ਮੇਰੀ ਵਾਈਫ ਤੇ ਮੇਰੇ ਜਿਹੜੇ ਉਹਨਾਂ ਦੇ ਹਸਬੈਂਡ ਆ, ਲੈ ਕੇ ਦਵਾ ਦਵ ਆਪਾਂ ਹਸਪੀਟਲ ਦੌੜੇ ਆ ਜੀ।
ਨਹੀਂ, ਘਰੇ ਕੋਈ ਲੁੱਟ ਲੁੱਟ ਵੀ ਹੋਈ ਹੈ ਜੀ ਕੋਈ?
ਸਰ, ਇਹਦੇ ਬਾਰੇ ਹਜੇ ਪਤਾ ਨਹੀਂ ਹੈ ਤੇ ਪੁਲਿਸ ਦੇਖਦੀ ਪਈ ਹੈ, ਆਪਾਂ ਨੇ ਸਿੱਧਾ ਬੋਡੀ ਨੂੰ ਲੈ ਕੇ ਸਿੱਧਾ
ਲੱਗ ਰਿਹਾ ਵੀ ਲੁੱਟਪਾਟ ਦਾ ਮਾਮਲਾ ਹੋ ਸਕਦਾ ਹੈ?
ਸਰ, ਉਹ ਦੇਖ ਕੇ ਹੀ ਆ ਪੁਲਿਸ। ਦੁਸ਼ਮਣੀ ਕੋਈ ਨਹੀਂ ਹੈ ਜੀ, ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਹੈਗੀ ਜੀ, ਕਿਸੇ ਦੀ ਉਹਦੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਸੀਗੀ ਜੀ।
ਕਿੰਨੀ ਏਜ ਕਿੰਨੀ ਸੀ?
ਇਹ ਜਿਹੜੀ ਹੋਣੀ ਹੈ ਜੀ ਆਪਣੇ ਅਰਾਊਂਡ ਅਬਾਊਟ 30 ਦੇ ਆਸ-ਪਾਸ ਹੋਏਗੀ ਅਪਰੋਕਸੀਮੇਟਲੀ। ਹਾਂ।
ਕਹਿਣ ਦਾ ਮਤਲਬ
ਕਿੰਨੇ ਜਾਣੇ ਰਹਿੰਦੇ ਸੀ ਘਰ ਦੇ ਵਿੱਚ?
ਘਰ ਜਾਣੇ ਜੀ, ਉਹਨਾਂ ਦੇ ਬੇਟੀ ਹੈ ਛੋਟੀ ਜਿਹੜੀ ਹੈ ਗੁੜੀ ਹੈ, ਹਸਬੈਂਡ ਹੈ ਉਹ ਤੇ ਆਪ ਸੀਗੇ, ਉਹ ਗਈ ਸੀਗੀ।
ਜਦੋਂ ਇਨਸੀਡੈਂਟ ਹੋਇਆ ਉਦੋਂ ਘਰ 'ਚ ਇਕੱਲੇ ਸੀ?
ਘਰ 'ਚ ਇਕੱਲੇ ਸੀਗੇ ਜੀ।
ਘਰ 'ਚ ਇਕੱਲੇ।
ਹਾਂ।
ਹੁਣ ਪੁਲਿਸ ਪਹੁੰਚ ਗਈ ਹੈ ਜੀ?
ਹਾਂਜੀ।
ਪੁਲਿਸ ਆ ਗਈ ਮੌਕੇ ਤੇ?
ਪੁਲਿਸ ਆ ਗਈ ਹੈ ਜੀ, ਸਾਰੀ ਹੋ ਗਈ ਕਾਰਵਾਈ ਚੱਲਦੀ ਪਈ ਹੈ ਜੀ। ਆਪਾਂ ਪ੍ਰਸ਼ਾਸਨ ਤੋਂ ਮੰਗ ਹੈ ਜੀ ਸਾਨੂੰ ਇਨਸਾਫ ਮਿਲੇ ਸਾਰਾ ਜੀ, ਜੋ ਵੀ ਇਹ ਪਤਾ ਲਗਾਇਆ ਜਾਏ ਸਾਰਾ ਕੁਝ ਕੀ ਹੈਗਾ। ਇੱਕ ਛੋਟੀ ਉਮਰ ਦੇ ਵਿੱਚ ਬੱਚੀ ਦੀ ਜਿਹੜੀ ਹੈਗੀ ਹੈ ਡੈਥ ਹੋ ਗਈ, ਉਹ ਲਵਾਰਿਸ ਘੁੰਮਦੇ ਪਏ ਆ, ਜਿਹੜੇ ਦਿਨ ਦਿਹਾੜੇ ਕੰਮ ਹੋ ਰਿਹਾ, ਸਵੇਰੇ ਨੂੰ ਬੰਦਾ ਘਰ ਸੇਫ ਨਹੀਂ ਹੈਗਾ ਜੀ ਕੋਈ।
ਤੁਹਾਨੂੰ ਲੱਗਦਾ ਪੋਸ਼ ਏਰੀਆ ਹੈਗਾ ਵਾ?
ਪੋਸ਼ ਏਰੀਆ ਜੀ, ਪੂਰਾ ਪੋਸ਼ ਏਰੀਆ।
ਇਹੋ ਜਿਹੀ ਜਿਹੜੀ ਵਾਰਦਾਤ ਹੈ, ਕਿਤੇ ਲੱਗਦਾ ਨਹੀਂ ਪੁਲਿਸ ਦੇ ਉੱਤੇ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਵੀ ਖੜਾ ਕਰਦੀ ਹੈ ਵੀ ਦਿਨ ਦਿਹਾੜੇ ਇਹੋ ਜਿਹਾ ਜਿਹੜਾ?
ਤਾਂ ਦੇਖੋ ਜੀ, ਤੁਹਾਡੇ ਸਾਹਮਣੇ ਇਹ ਚੀਜ਼ ਜਿਹੜੀ ਹੋ ਰਹੀ ਹੈ, ਦਿਨ ਦੇ ਦਿਹਾੜੇ ਵਾਰਦਾਤਾਂ ਹੋਣਗੀਆਂ, ਸਾਰੀਆਂ ਕੁਝ ਹੋਣਗੀਆਂ ਵੀ ਆ। ਹੁਣ ਕਹਿੰਦਾ ਇੱਕ ਪੋਸ਼ ਏਰੀਆ 'ਚ ਸੇਫ ਨਹੀਂ ਹੈਗਾ ਤੇ ਬਾਕੀ ਕੀ ਕਰਨਾ? ਸਵੇਰੇ ਦਿਨ ਦੇ ਟਾਈਮ ਨਹੀਂ ਘਰ ਕੋਈ ਸੇਫ ਹੈਗਾ।
ਠੀਕ ਹੈ, ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਸਰ, ਹਜੇ ਉਹ ਵੇਖਦੇ ਪਏ ਆ ਜੀ, ਖੰਗਾਲ ਰਹੇ ਆ, ਦੇਖਦੇ ਮੈਂ ਸਾਰਾ ਕੁਝ, ਹਜੇ ਸਾਨੂੰ ਕੁਝ ਪਤਾ ਨਹੀਂ, ਇਹ ਪੁਲਿਸ ਦੇਖਦੀ ਪਈ ਹੈ, ਆਪਾਂ ਵੇਖ ਰਹੇ ਆ ਜੀ ਗੱਲ।
ਸ਼ੱਕ ਹੈ ਕਿਸੇ ਦੇ ਉੱਤੇ?
ਹਜੇ ਕੁਝ ਨਹੀਂ ਕਹਿ ਸਕਦੇ ਜੀ ਇਸ।
ਕਿਸੇ ਤਰ੍ਹਾਂ ਦਾ ਹੁੰਦਾ ਨਾ ਵੀ ਹਾਂ ਫਲਾਣੇ ਬੰਦੇ ਤੇ ਸ਼ੱਕ ਹੈ?
ਨਹੀਂ, ਹਜੇ ਤਾਂ ਕੁਝ ਆਪਾਂ ਇਹ ਦੇਖਿਆ ਨਹੀਂ, ਪਤਾ ਲੱਗੇਗਾ ਕੁਝ, ਪੁਲਿਸ ਦੱਸੇਗੀ ਫੇਰ ਹੀ ਕੁਝ ਕਰਾਂਗੇ ਜੀ। ਆਪਾਂ ਜੋ ਜੋ ਸਾਨੂੰ ਪਤਾ ਸੀ ਆਪਾਂ ਦੱਸ ਚੁੱਕੇ ਹਾਂ ਪੁਲਿਸ ਨੂੰ ਸਾਰਾ ਜੀ।
ਠੀਕ ਠੀਕ।
ਹਾਂਜੀ ਭਾਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਪਨੇਸਰ ਹੈ।
ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੇ ਕੀ ਗੱਲ ਹੋਈ ਹੈ?
ਸਾਹਿਬਜ਼ਾਦਾ ਜੁਝਾਰ ਸਿੰਘ ਐਵਨਿਊ, ਗਲੀ ਨੰਬਰ 1, ਵਾਰਡ ਫਰੈਂਡਸ ਲੈਣ।
ਸਾਹਮਣੇ ਦੇਖਿਆ। ਅੱਜ ਕੀ ਗੱਲ ਹੋਈ ਹੈ ਕੈਮਰੇ?
ਗੱਲ ਇੱਥੇ ਸਵੇਰੇ ਅਸੀਂ ਸਾਰੇ ਆਪੋ ਆਪਣੇ ਘਰੇ ਸੀਗੇ, ਮੈਂ ਬਾਹਰ ਸੀਗਾ ਤੇ ਪਿੱਛੋਂ ਪਤਾ ਲੱਗਾ ਕਿ ਇਹ ਕੰਮ ਵਾਲੀ ਆਈ ਹੈ ਤੇ ਉਹਨੇ ਵਿਚਾਰੀ ਨੇ ਦੇਖਿਆ ਕਿ ਉਹ ਮੈਡਮ ਤੇ ਉਹ ਵਿਚਾਰੀ ਨੇ ਸਾਹਮਣੇ ਘਰ ਵਾਲੇ ਦੱਸਿਆ, ਸਾਹਮਣੇ ਘਰ, ਫਿਰ ਉਹਨਾਂ ਫੋਨ ਕੀਤਾ ਉਹਦੇ ਹਸਬੈਂਡ ਨੂੰ।
ਜੀ।
ਤੇ ਉਹਦੇ ਹਸਬੈਂਡ ਨੇ ਫਿਰ ਇੱਧਰ ਉੱਧਰ ਫੋਨ ਵੀ ਘੁਮਾਏ ਹੋਣਗੇ, ਫਿਰ ਮੈਨੂੰ ਵੀ ਫੋਨ ਗਿਆ, ਮੈਂ ਬਾਹਰ ਸੀਗਾ ਤੇ ਮੈਂ ਵੀ ਆਇਆ, ਫਿਰ ਉਹਨਾਂ ਚਿਰ ਨੂੰ ਮੁਹੱਲੇ ਵਾਲੇ ਇਕੱਠੇ ਹੋ ਗਏ।
ਜੀ।
ਫਿਰ ਅਸੀਂ ਦੇਖਿਆ ਉਹ ਉਹਨਾਂ ਚਿਰ ਸਰਜੀਤ ਹਸਪੀਟਲ ਲੈ ਗਏ ਸੀਗੇ ਤੇ ਮੇ ਵੀ ਮੈਨੂੰ ਲੱਗਦਾ ਕਿ ਟਿਲ ਡੈਥ ਹੋ ਗਈ ਸੀਗੀ।
ਅੱਛਾ, ਕਿੰਨੀ ਕੁ ਇਹਨਾਂ ਦੀ ਉਮਰ ਸੀ?
ਉਮਰ ਛੋਟੀ ਸੀਗੀ ਵਿਚਾਰੀ ਦੀ, ਅਜੇ ਮੇਰਾ 35 ਕੁ ਸਾਲ ਦੇ ਲਾਗੇ ਬੰਨੇ ਹੋਊਗੀ।
ਤੇ ਘਰ 'ਚ ਕੌਣ ਕੌਣ ਰਹਿੰਦਾ ਸੀ ਇਹਨਾਂ ਦੇ?
ਘਰ 'ਚ ਚਚਾਰੇ ਜੀ ਰਹਿੰਦੇ ਸੀਗੇ ਆਪਣਾ ਦੋਵੇਂ ਜੀ ਆਪ ਤੇ ਬੇਟੀ ਸੀ ਛੋਟੀ ਇਹਨਾਂ ਦੀ 5 ਕੁ ਸਾਲ ਦੀ।
ਅੱਛਾ।
ਤੇ ਨਾ ਆਪਣਾ ਸੱਸ ਸਹੁਰਾ ਇੱਥੇ ਨਹੀਂ ਸੀ ਹੈਗੇ, ਸੱਸ ਸਹੁਰਾ ਉੱਥੇ ਆਪਣੀ ਮੇਰੇ ਖਿਆਲ ਦਿੱਲੀ ਗਏ ਆ ਬੇਟੀ ਆਪਣੀ ਕੁਛ।
ਅੱਛਾ।
ਹਾਂ।
ਤੇ ਆਪਣਾ ਕਿ ਕਿਵੇਂ ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਜਾਂ ਪਰਿਵਾਰ
ਇਹ ਤੇ ਹੁਣ ਉਹ ਸਾਰਾ ਪਰਿਵਾਰ ਉੱਥੇ ਨੇ ਜੀ, ਇੱਥੇ ਕੋਈ ਨਹੀਂ ਆ ਗਿਆ। ਅਸੀਂ ਤੇ ਫਿਰ ਹਸਪੀਟਲੋਂ ਇੱਥੇ ਆ ਗਏ ਸੀਗੇ।
ਓਕੇ।
ਹਾਂ, ਤੇ ਫਿਰ ਪੁਲਿਸ ਨੂੰ ਫੋਨ ਕਰ ਦਿੱਤਾ ਸੀਗਾ, ਮੈਂ ਵੀ ਉਹਨਾਂ ਹਸਪੀਟਲ ਵਾਲਿਆਂ ਵੀ ਕਰ ਦਿੱਤਾ ਸੀਗਾ।
ਜੀ।
ਤੇ ਹੁਣ ਪੁਲਿਸ ਆਪ ਦੇਖ ਰਹੀ ਹੈ ਆਪਣੀ, ਉਹਨਾਂ ਦੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਹੈ, ਉਹ ਆਪਣੇ ਹਿਸਾਬ ਨਾਲ ਇਨਵੈਸਟੀਗੇਸ਼ਨ ਕਰਨਗੇ।
ਇਹ ਕੋਈ ਲੁੱਟ ਦੇ ਇਰਾਦੇ ਨਾਲ ਫਿਰ ਇੱਥੇ ਕੋਈ?
ਹੁਣ ਕੀ ਕਹਿ ਨਹੀਂ ਸਕਦੇ ਕਿ ਲੁੱਟ ਦੇ ਇਰਾਦੇ ਨਾਲ ਵਾ ਕੋਈ।
ਇਹਦੇ ਵਿੱਚ ਅਜੇ ਕੋਈ ਪਹਿਲੀ ਅਸੀਂ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ ਅਜੇ।
ਇਹ ਇਕੱਲੇ ਹੀ ਰਹਿ ਰਹੇ ਸੀ ਘਰ ਦੇ ਵਿੱਚ?
ਨਹੀਂ, ਘਰ 'ਚ ਫੈਮਿਲੀ ਇਕੱਲੀ ਰਹਿੰਦੀ ਸੀਗੀ।
ਨਹੀਂ, ਹੁਣ ਸਵੇਰੇ ਜਦੋਂ ਪਤਾ
ਹਾਂ, ਨਹੀਂ, ਹਸਬੈਂਡ ਨਾਲ ਰਹਿੰਦਾ ਹੈ, ਹਸਬੈਂਡ ਆਪਣਾ ਬੈਂਕ 'ਚ ਜੌਬ ਕਰਦਾ, ਉਹ ਚਲੇ ਗਿਆ ਸੀਗਾ, ਬੇਟੀ ਨਾਲ ਗਿਆ।
ਇਹ ਇਕੱਲੇ?
ਇਹ ਇਸ ਟਾਈਮ ਇਕੱਲੀ ਸੀਗੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਇਹ ਤੁਹਾਨੂੰ ਪਤਾ ਲੱਗਾ?
ਮੇਰੇ ਖਿਆਲ ਕਿੰਨੇ ਕੁ ਵਜੇ ਨਿਕਲਿਆ ਮੇਰਾ?
ਸਾਨੂੰ 10:45 ਵਜੇ ਕਨਫਰਮ ਹੋਇਆ।
ਹਾਂ, ਸਾਨੂੰ ਇੰਨੇ ਕੁ ਵਜੇ ਕਨਫਰਮ ਹੋਇਆ, 10:45 ਵਜੇ।
ਭਾਜੀ, ਕਿੰਨਾ ਕੁ ਲੱਗਦਾ ਵੀ ਇਸ ਦਿਨ ਦਿਹਾੜੇ ਇਸ ਤਰ੍ਹਾਂ ਦੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ ਉਹਨੂੰ ਲੈ ਕੇ, ਕਿਉਂਕਿ ਤੁਸੀਂ ਇਲਾਕੇ 'ਚ ਰਹਿੰਦੇ ਹੋ, ਠੀਕ ਹੈ?
ਇਲਾਕੇ 'ਚ ਵੈਸੇ ਪਹਿਲਾਂ ਤਾਂ ਸਾਡੇ ਇਲਾਕੇ 'ਚ ਇਹੋ ਜਿਹੀ ਕੇਸ ਹੋਇਆ ਨਹੀਂ, ਕਿਉਂਕਿ ਚਲੋ ਥੋੜ੍ਹਾ ਬਹੁਤਾ ਉਹ ਚੱਲਦਾ ਰਹਿੰਦਾ ਸਨੈਚਿੰਗ ਸਨੂਚਿੰਗ ਤੇ ਚਲੋ ਇੱਕ ਵੱਖਰਾ ਵਿਸ਼ਾ ਹੈਗਾ ਆ, ਉਹ ਚੱਲਦਾ ਰਹਿੰਦਾ, ਪਰ ਇਹੋ ਜਿਹਾ ਕੋਈ ਵੱਡਾ ਕੇਸ ਨਹੀਂ ਹੋਇਆ, ਇਹ ਪਹਿਲਾ ਵੱਡਾ ਕੇਸ ਹੈ ਜਿਹੜਾ।
ਇਲਾਕੇ ਦੇ ਵਿੱਚ ਸੀਸੀਟੀਵੀ ਕੈਮਰੇ ਵੀ ਲੱਗੇ ਹੋਣੇ?
ਹਾਂ, ਸੀਸੀਟੀਵੀ ਕੈਮਰੇ ਤੇ ਲੱਗੇ ਹੈਗੇ ਨੇ, ਉਹ ਪੁਲਿਸ ਦੇਖ ਰਹੀ ਹੈ, ਉਹ ਆਪਣਾ ਦੇਖਣਗੇ।
ਕੀ ਲੱਗਦਾ?
ਜਾਂ ਕੀ ਇਹ ਲੁੱਟ ਖੋਹ ਦਾ ਮਾਮਲਾ ਆ ਕਿ ਮਤਲਬ ਹੁਣ ਉਹ ਪੁਲਿਸ ਦਾ ਵਿਸ਼ਾ ਹੈਗਾ, ਉਹ ਪੁਲਿਸ ਆਪਣੇ ਹਿਸਾਬ ਨਾਲ ਇਨਵੈਸਟੀਗੇਸ਼ਨ ਕਰੇਗੀ।
ਠੀਕ ਠੀਕ ਠੀਕ। ਜਿਹੜਾ ਇਨਸੀਡੈਂਟ ਹੋਇਆ ਇੱਥੇ ਘਰ ਦੇ ਵਿੱਚ ਲੇਡੀ ਦਾ ਮਰਡਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਹੈ?
ਹਾਂਜੀ, ਇਹ ਜੀ ਜੁਝਾਰ ਐਵਨਿਊ PS cantt ਦੇ ਵਿੱਚ ਆਉਂਦਾ ਹੈ। ਸੋ ਇਹਦੇ ਵਿੱਚ ਇੱਕ ਸਾਨੂੰ ਕਰੀਬ 10, 10:30 ਵਜੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਲੇਡੀ ਜਿਹੜੀ ਆ ਉਹਨਾਂ ਦੀ ਘਰ ਦੇ ਵਿੱਚ ਡੈਥ ਹੋਈ ਆ। ਸੋ ਇਹਨੂੰ ਜਦੋਂ ਮੌਕੇ 'ਤੇ ਆ ਕੇ ਦੇਖਿਆ ਗਿਆ ਤੇ ਲੇਡੀ ਹੈਗੇ ਨੇ ਸ਼ੈਲੀ, ਵਾਈਫ ਆਫ ਕੌਸ਼ਲ। ਸੋ ਇਹਨਾਂ ਨੇ ਜਿਹੜੇ ਜਦੋਂ ਦੱਸਿਆ ਕਿ ਹਸਬੈਂਡ ਇਹਦੇ ਜਿਹੜੇ HDFC 'ਚ ਕੰਮ ਕਰਦੇ ਨੇ, ਉਹ ਚਲੇ ਗਏ ਸੀਗੇ ਆਫਿਸ। ਸੋ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਸੀ ਕਿ ਘਰ ਦਾ ਦਰਵਾਜ਼ਾ ਨਹੀਂ ਖੋਲ੍ਹ ਰਹੇ। ਸੋ ਜਦੋਂ ਉਹਨਾਂ ਨੇ ਚੈੱਕ ਕੀਤਾ ਤੇ ਉਹਦੀ ਜਿਹੜੀ ਆ ਅੰਦਰ ਡੈੱਡ ਬੋਡੀ ਪਈ ਸੀਗੀ।
ਸਰ, ਇਹਦੇ ਵਿੱਚ ਥੋੜ੍ਹਾ ਕੁਝ ਕਲੂ ਮਿਲਿਆ ਵੀ?
ਫਿਲਹਾਲ ਅਜੇ ਜੀ ਅਸੀਂ ਮੌਕੇ 'ਤੇ ਆਏ ਹਾਂ, ਸਾਰਾ ਏਰੀਆ ਇਹਨੂੰ ਪ੍ਰੀਜ਼ਰਵ ਕੀਤਾ, ਫੋਰੈਂਸਿਕਸ ਟੀਮ ਨੂੰ ਬੁਲਾਇਆ ਗਿਆ, ਉਹਦੇ ਵਿੱਚ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਪ੍ਰੀਲਿਮਿਨਰੀ ਸਟੇਜ 'ਤੇ ਆ, FIR register ਕੀਤੀ ਜਾ ਰਹੀ ਹੈ। ਇਹਦੇ ਵਿੱਚ ਨੈਕਸਟ ਜਿਹੜੀ ਹੈ ਇਨਵੈਸਟੀਗੇਸ਼ਨ ਦੇ ਦੌਰਾਨ ਚੈੱਕ ਕਰ ਇਹ ਅਰਾਊਂਡ ਜਿਹੜੀ ਹੈ 35 ਈਅਰ ਏਜ ਸੀਗੀ।
ਸਰ, ਕਿੰਨੀ ਏਜ ਕਿੰਨੀ ਸੀ ਲੇਡੀ ਦੀ? ਸਰ, ਪਰਿਵਾਰ 'ਚ ਹੋਰ ਕੌਣ ਕੌਣ ਸੀ?
ਪਰਿਵਾਰ ਦੇ ਵਿੱਚ ਇਹਨਾਂ ਦੇ ਹਸਬੈਂਡ ਤੇ ਉਹਨਾਂ ਤੋਂ ਇਲਾਵਾ ਇੱਕ ਇਹਨਾਂ ਦੀ ਛੋਟੀ ਬੱਚੀ ਸੀ, ਉਹ ਜੋ ਸਕੂਲ ਗਈ ਹੋਈ ਸੀਗੀ।
ਅੱਛਾ ਜੀ। ਸਰ, ਕੋਈ ਸੀਸੀਟੀਵੀ ਫੁਟੇਜ?
ਫੁਟੇਜ ਜੀ ਸਾਰੇ ਏਰੀਆ ਦੇ ਵਿੱਚ ਜਿਹੜੀਆਂ ਉਹ ਚੈੱਕ ਕੀਤੀਆਂ ਜਾ ਰਹੀਆਂ। ਸੋ ਫਰਦਰ ਜੋ ਵੀ ਇਹਦੇ ਵਿੱਚ ਹੋਏਗਾ ਤੁਹਾਨੂੰ ਬਰੀਫ ਕਰ ਦਿੱਤਾ ਜਾਏਗਾ।
ਸਰ, ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਇੱਥੇ ਵਾਰਦਾਤ ਹੋਈ ਹੈ, ਇੱਥੇ ਜਿਹੜੀ ਪੈਟਰੋਲਿੰਗ ਜਿਹੜੀ ਵਧਾਈ ਜਾਏਗੀ ਪੁਲਿਸ ਵੱਲੋਂ ਜੀ?
ਹਾਂ, ਬਿਲਕੁਲ ਜੀ, ਇਹ ਕਲੋਨੀ ਵਾਲਾ ਏਰੀਆ ਵੈਸੇ ਤੇ ਇਹਨੂੰ ਪਹਿਲਾਂ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਕਿ ਕੀ ਇਹਦਾ ਐਂਗਲ ਸੀਗਾ ਮਰਡਰ ਦਾ। ਸੋ ਉਹ ਕਰਨ ਤੋਂ ਬਾਅਦ
ਸਰ, ਲੱਗਦਾ ਕਿ ਕੁਝ ਲੁੱਟਪਾਟ ਦੇ ਇਰਾਦੇ ਨਾਲ ਜਿਹੜੇ ਆਏ ਸੀ, ਜਿਹੜੇ ਵੀ ਬੰਦੇ ਆਏ ਸੀ ਜਿਨ੍ਹਾਂ ਨੇ ਵਾਰਦਾਤ?
ਪ੍ਰੀਲਿਮਿਨਰੀ ਸਟੇਜ ਤੋਂ ਸਾਨੂੰ ਇਦਾਂ ਦਾ ਕੁਝ ਨਹੀਂ ਅਜੇ ਲੱਗ ਰਿਹਾ ਜੀ, ਬਟ ਇਨਵੈਸਟੀਗੇਸ਼ਨ 'ਚ ਜੋ ਵੀ ਆਏਗਾ ਉਹ ਤੁਹਾਨੂੰ ਬਰੀਫ ਕਰ ਦਿੱਤਾ ਜਾਏਗਾ।
ਸਰ, ਇਹ ਜਿਹੜੇ ਇਹਨਾਂ ਦੇ ਹਸਬੈਂਡ ਸੀ, ਜਿੱਥੇ ਜੌਬ ਕਰਦੇ ਸੀ, ਇਹਨਾਂ ਦੀ ਕਿਸੇ ਦੇ ਨਾਲ ਕੋਈ ਲਾਗ ਡਾਟ ਤੇ ਨਹੀਂ ਸੀ ਜਿਹਦੇ ਕਰਕੇ?
ਫਿਲਹਾਲ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਜੀ ਇਸ ਸੰਬੰਧੀ, ਜੇ ਕੋਈ ਹੈਗੀ ਆ, ਤੇ ਅਜੇ ਉਹਨਾਂ ਦੀ ਵੀ ਉਹ ਮੈਂਟਲ ਸਟੇਟ ਦੇ ਵਿੱਚ ਨਹੀਂ ਹੈਗੇ ਇੰਨੇ। ਸੋ ਫਰਦਰ ਕੋਈ ਵੀ ਗੱਲ ਇਦਾਂ ਦੀ ਸਾਹਮਣੇ ਆਉਂਦੀ ਤਾਂ ਉਹਦੇ ਅਕੋਰਡਿੰਗਲੀ ਹੀ ਇਨਵੈਸਟੀਗੇਟ ਕੀਤਾ ਜਾਊਗਾ।
ਬੋਡੀ ਲੈ ਲਈ ਤੁਸੀਂ ਕਬਜ਼ੇ ਵਿੱਚ?
ਹਾਂਜੀ, ਉਹ ਹਸਪੀਟਲ ਦੇ ਵਿੱਚ ਪਹੁੰਚ
ਟੀਮਾਂ ਪਹੁੰਚ ਚੁੱਕੀਆਂ, ਹਾਲੇ ਤੱਕ ਕਿਉਂ ਮਿਲਿਆ ਹੋਵੇ ਕਿਸੇ ਤਰ੍ਹਾਂ ਦਾ?
ਨਹੀਂ, ਫਿਲਹਾਲ ਅਜੇ ਜੀ ਬਿਲਕੁਲ ਸਟਾਰਟਿੰਗ ਸਟੇਜ ਆ, ਸੋ ਇਹਨੂੰ ਕਰ ਰਹੇ ਹਾਂ, ਜਲਦੀ ਇਹਨੂੰ ਟਰੇਸ ਕਰਕੇ ਤੇ ਬੰਦੇ ਅਰੈਸਟ ਕਰ ਲਏ ਜਾਣਗੇ। Thank you.